ਹਾਂਜੀ ਸਰ ਜੀ ਦਸ਼ਾਰਾ ਗਰਾਊਂਡ ਦੇ ਵਿੱਚ ਤੁਸੀਂ ਪਹੁੰਚੇ ਹੋ ਇਹ ਮੀਡੀਆ ਦੇ ਵਿੱਚ ਮੁੱਦਾ ਆਇਆ ਸੀਗਾ ਕਿ 16 ਲਾਇਸੈਂਸ ਨੇ 35 ਤਕਰੀਬ ਦੁਕਾਨਾਂ ਲੱਗੀਆਂ ਨੇ ਕੀ ਕਹਿਣਾ ਚਾਹੁੰਦੇ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਤਹਿਸੀਲਦਾਰ ਹਿਸ਼ਾਰਪੁਰ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ ਸਾਨੂੰ ਸਾਡੇ ਡੀਸਾਪ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਏ ਵਿੱਚ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ ਬੰਦ ਕਰਤਾ ਉਹਨਾਂ ਨੇ ਸਾਡੇ ਤੋਂ 2 ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ ਜੇ ਉਹ 2 ਘੰਟੇ ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵਿਲਨ ਗੋਡਰ ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ ਸਰ ਹੁਣ 2 ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ ਉਹ ਕਿੱਥੋਂ ਲੈ ਕੇ ਆਉਣਗੇ ਤੁਹਾਨੂੰ ਪਤਾ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦਿਆਂ ਨੇ ਇਹ ਸ਼ਾਪ ਦੇ ਬਾਹਰ ਬਿਠਾਤੇ ਟਰੱਕ ਵੀ ਮੰਗਾ ਲੇ ਜਿਵੇਂ ਸਾਨੂੰ 2 ਘੰਟੇ ਨਿਕਲਦੇ ਨੇ ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਸ ਕਰਦੇ ਹਾਂ ਤੁਸੀਂ ਵਚਨਬੱਧ ਹੋ ਇਸ ਨੂੰ ਪੂਰਾ ਕਰਵਾਉਣ ਲਈ ਹਾਂਜੀ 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 ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਇਹਨਾਂ ਉਹ ਵੀ ਤੁਹਾਨੂੰ ਹੁਕਮ ਦੇ ਗਏ ਕਹਿੰਦੇ ਬੱਸ ਜੀ ਇੱਥੇ ਸਾਰੇ ਲੱਗਣਗੇ ਇਹੇ ਜੀ ਪਰ ਇਦਾਂ ਕਿੰਨਾ ਨਹੀਂ ਜੀ ਇਦਾਂ ਨਹੀਂ ਜੀ ਅਸੀਂ ਸ਼ਾਸਨ ਦੇ ਕੰਮਾਂ ਦੇ ਵਿੱਚ ਸਿੱਧੇ ਤੌਰ ਤੇ ਦਖਲ ਨਹੀਂ ਦਿੰਦੇ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਠੀਕ ਹੈ ਜੀ ਪੋਲਿਟਿਕਲ ਬੰਦੇ ਨੇ ਕਿ ਪੋਲਿਟਿਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਆ ਕੇ ਸਾਡੇ ਨੂੰ ਰਿਕਵੈਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਨ ਦੋ ਚੈਕ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ ਕਿਸ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਏ ਨਾ ਤੰਗ ਕੀਤਾ ਜਾਵੇ ਅਸੀਂ ਪ੍ਰੋਪਰ ਉਹ ਵੀ ਚੈੱਕ ਕਰ ਰਹੇ ਹਾਂ ਪ੍ਰੋਪਰਮੀ ਸਰਟੀਫਿਕੇਟ ਦੇਖ ਰਹੇ ਹਾਂ ਠੀਕ ਹੈ ਜਿਹੜੇ ਨਹੀਂ ਹੈਗੇ ਉਸ ਨੂੰ ਉਹ ਵੀ ਬੰਦ ਕਰਾ ਰਹੇ ਹਾਂ 32 ਤੋਂ 32 ਤੋਂ 35 ਦੇ ਕਰੀਬ ਸਰ ਦੁਕਾਨਾਂ ਮਤਲਬ ਕਿ ਦੁਗਣੀਆਂ ਦੁਕਾਨਾਂ ਐ ਜਿਹੜੀਆਂ ਉਹ ਬਿਨਾਂ ਲਾਇਸੈਂਸ ਤੋਂ ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ ਉਹਨਾਂ ਦਾ ਕੰਮ ਵੀ ਸਰ ਇਦਾਂ ਪ੍ਰਭਾਵਿਤ ਹੁੰਦਾ ਨਹੀਂ ਸੀ ਇਸੇ ਕਰਕੇ ਅਸੀਂ ਇਸੇ ਕਰਕੇ ਹੀ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਅਸੀਂ ਪ੍ਰੋਪਰ ਪਹਿਲਾਂ ਚੈਕਿੰਗ ਕਰ ਰਹੇ ਸੀ ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਤੇ ਜਦੋਂ ਤੱਕ ਦਿਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ ਇੱਕ ਲਾਇਸੈਂਸ ਦੇ ਉੱਤੇ ਪੰਜ ਨੇ ਹਲੇ ਵੀ ਖੁੱਲੀਆਂ ਪਈਆਂ ਦੂਜੇ ਪਾਸੇ ਖੁੱਲੀਆਂ ਪਾਸੇ ਗਏ ਜਿਹੜੀ ਸਾਡੀ ਚੈਕਿੰਗ ਚੱਲ ਰਹੀ ਹੈ ਜੀ ਜੀ ਬੰਦ ਨਹੀਂ ਹੋਈ ਹੈਗੀ ਠੀਕ ਹੈ ਜੀ ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ ਇੱਥੋਂ ਤੋਂ ਸਾਡੇ ਸਾਹਮਣੇ ਸ਼ੁਰੂ ਹੋਇਆ ਚੈਕਿੰਗ ਕਰਕੇ ਆਏ ਹਾਂ ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ ਅਸੀਂ ਉਹ ਵੀ ਚੈੱਕ ਕਰਾਂਗੇ ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕਰਰ ਕੀਤੀ ਹੈ ਕਿ ਇੰਨੇ ਬਾਈ ਇੰਨੇ ਦੀ ਹੈਗੀ ਜਾਂ ਜਾਂ ਮਤਲਬ ਪੂਰਾ ਗਰਾਊਂਡ ਹੀ ਪਮਾਗਲੇ ਮਲ ਲੈਣ ਨਹੀਂ ਜੀ ਐਦਾਂ ਦਾ ਨਹੀਂ ਹੈਗਾ ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨਡ ਹੁੰਦੀ ਹੈ ਅਸੀਂ ਕੁਆਂਟੀਟੀ ਦੇ ਅਕੋਰਡਿੰਗ ਸਾਡੇ ਐਸ ਡੀਓ ਸਾਹਿਬ ਨੇ ਪੋਲੂਸ਼ਨ ਬ ਇੱਕ ਲਾਇਸੈਂਸ ਤੇ ਵਨ ਲਾਇਸੈਂਸ ਆ ਤੇ ਵਨ ਸ਼ੋਪ ਹੈ ਹਾਂਜੀ ਇੱਕ ਲਾਇਸੈਂਸ ਤੇ ਇੱਕ ਹੀ ਹੈ ਹਾਂਜੀ ਹਾਂਜੀ ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਹੋਣ ਤਾਂ 188 ਦਾ ਪਰਚਾ ਵੀ ਹੋ ਸਕਦਾ ਹੈ ਜੀ ਹਾਂ ਜੀ ਹੋਰ ਤੁਸੀਂ ਹੁਣ ਤੁਹਾਨੂੰ ਨਜਾਇਜ਼ ਨਹੀਂ ਮਿਲੇ ਜੀ ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ ਠੀਕ ਹੈ ਜੀ ਸਾਰਿਆਂ ਤੇ ਪ੍ਰੋਪਰ ਕਾਰਵਾਈ ਵੀ ਹੋਊਗੀ ਠੀਕ ਹੈ ਜਿਵੇਂ ਤੁਹਾਨੂੰ ਦੱਸਿਆ ਅਸੀਂ ਸੀਜ਼ ਵੀ ਕਰਤੇ ਸਾਰਿਆਂ ਦੇ ਨੋਟ ਵੀ ਕਰ ਲਏ ਸਾਰਿਆਂ ਦੇ ਪ੍ਰੋਪਰ ਕਾਰਵਾਈ ਵੀ ਹੋਊਗੀ ਠੀਕ ਹੈ ਠੀਕ ਹੈ ਜੀ